ਅੱਜ ਨਾਲ ਸੇ ਵੀਰ ਇੰਟਰਲਿੰਗ ਦਾ ਨੈਕਸਟ ਫੇਜ਼ ਜੀ ਪਹਿਲਾ ਰੈਸਕਿਊ ਸੀਗਾ ਜੀ ਫਿਰ ਮੈਡੀਕਲ ਰਿਲੀਫ ਸੀਗਾ ਜਿਹਦੇ ਵਿੱਚ ਅਸੀਂ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਉੱਥੇ ਐਂਬੂਲੈਂਸ ਉੱਥੇ 베ਸ ਹਸਪੀਟਲ ਸੈਟਅਪ ਕੀਤਾ 24 ਐਮਰਜੈਂਸੀ ਦੀਆਂ ਸਰਵਿਸਿਜ਼ ਦਿੱਤੀਆਂ ਉਸ ਤੋਂ ਅੱਗੇ ਅਸੀਂ ਬੋਟ ਐਂਬੂਲੈਂਸ ਦਾ ਬੰਦਾ ਬੰਦੋਬਸ ਕੀਤਾ ਸੀ ਜਿਹਦੇ ਨਾਲ ਅਸੀਂ ਜਿਹੜਾ ਤੁਸੀਂ মিডিਆ ਨੇ ਹਾਈਲਾਈਟ ਕੀਤਾ ਸੀ ਇੱਕ ਬੱਚਾ ਸੀ ਜਿਹਨੂੰ ਗੁਰਦੇ ਦੀਆਂ ਬਿਮਾਰੀਆਂ ਸੀ ਉਹਨੂੰ ਉਹਨੂੰ ਲੈ ਕੇ ਆਏ ਬੋਰਡ ਦੇ ਉੱਤੇ ਦਾਖਲ ਕਰਾਇਆ ਉਹਦਾ ਇਲਾਜ ਕਰਾਇਆ ਕਿਉਂਕਿ ਉਹਦਾ ਇਲਾਜ ਪੀਜੀ ਤੋਂ ਚੱਲਦਾ ਸੀਗਾ ਅਸੀਂ ਉਹਨਾਂ ਡਾਕਟਰਾਂ ਦੇ ਨਾਲ ਵੀ ਜਿਹੜਾ ਹੈਗਾ ਰਾਪਤਾ ਕਾਇਮ ਕਰਕੇ ਟੈਲੀ ਮੈਡੀਸਿਨ ਦੇ ਥਰੂ ਉਹਦਾ ਪੀਜੀ ਤੋਂ ਵੀ ਇਲਾਜ ਚੱਲਦਾ ਇੱਥੇ ਲੋਕਲ ਡਾਕਟਰ ਟਰੀਟ ਕਰ ਰਹੇ ਆ ਲੇਕਿਨ ਉਹਦੀ ਜਿਹੜੀ ਕਨਸਲਟੇਸ਼ਨ ਹੈ ਉਹ ਪੀਜੀ ਤੋਂ ਚੱਲ ਰਹੀ ਆ ਤੇ ਹੋਰ ਵੀ ਜਿੰਦੀਆਂ ਪ੍ਰੈਗਨੈਂਟ ਲੇਡੀਜ਼ ਸੀ ਸਨੇਕ ਬਾਈਟ ਸੀ ਉਹਨਾਂ ਨੂੰ ਸਾਰਿਆਂ ਨੂੰ ਰੈਸਕਿਊ ਕਰਕੇ ਉਹਦੇ ਵਾਸਤੇ ਇੱਕ ਸਾਡਾ ਹੈਲਪਲਾਈਨ ਨੰਬਰ 104 ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ ਜੀ ਹੁਣ ਇੱਕ ਸੈਕਟਰ ਵਾਈਜ਼ ਪਲੈਨਿੰਗ ਕਰਕੇ ਉਹਦੇ ਵਿੱਚ ਫਿਊਮਿਗੇਸ਼ਨ ਹੋਏਗੀ ਡੈਂਗੀ ਔਰ ਮਲੇਰੀਆ ਚੱਕਣ ਗੂੜੀਆਂ ਦੀ ਰੋਕਥਾਮ ਵਾਸਤੇ ਲਾਰਵੀ ਸਪਰੇਅ ਹੋਏਗਾ ਸੇਫ ਡਰਿੰਕਿੰਗ ਵਾਟਰ ਤੇ ਸਟ्रेस ਹੋਏਗਾ ਸਾਡਾ ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਬਾਕੀ ਦੇ ਜਿਹੜੀਆਂ ਸਾਰੀਆਂ ਮੈਜਰਸ ਹੈਗੀਆਂ ਕਿ ਲੋਕਾਂ ਨੂੰ ਉਹਦੇ ਬਾਰੇ ਜਾਣਕਾਰੀ ਦੇਣਾ ਡੋਰ ਟੂ ਡੋਰ ਸਰਵੇ ਕਰਨਾ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਲਗਾਤਾਰ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਕੋਈ ਮੈਡੀਕਲ ਸਬਧਾ ਚਾਹੀਦੀ ਆ ਤੇ ਉਹਨਾਂ ਤੱਕ ਉੱਥੇ ਵੀ ਪਹੁੰਚਾਈ ਜਾ ਸਕੇ ਜੇ ਲੋੜ ਆ ਤਾਂ ਉਹਨੂੰ ਐਂਬੂਲੈਂਸ ਤੇ ਲਿਆ ਕੇ ਹਸਪਤਾਲ ਚੋਂ ਦਾ ਇਲਾਜ ਕਰਾਇਆ ਜਾ ਸਕੇ ਅੱਜ ਨਾਲ ਸੀ ਵੀ ਆਰ ਇੰਟਰਿੰਗ ਦਾ ਨੈਕਸਟ ਫੇਜ਼ ਜੀ ਪਹਿਲਾ ਰੈਸਕਿਊ ਸੀਗਾ ਜੀ ਫਿਰ ਮੈਡੀਕਲ ਰਿਲੀਫ ਸੀਗਾ ਜਿਹਦੇ ਵਿੱਚ ਅਸੀਂ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਅਸੀਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਉੱਥੇ ਐਂਬੂਲੈਂਸ ਉੱਥੇ ਬੇਸ ਹਸਪੀਟਲ ਸੈਟਅਪ ਕੀਤਾ 24 ਐਮਰਜੈਂਸੀ ਦੀਆਂ ਸਰਵਿਸਿਜ਼ ਦਿੱਤੀਆਂ ਉਸ ਤੋਂ ਅੱਗੇ ਅਸੀਂ ਬੋਟ ਐਂਬੂਲੈਂਸ ਦਾ ਬੰਦਾ ਬੰਦੋਬਸ ਕੀਤਾ ਸੀ ਜਿਹਦੇ ਨਾਲ ਅਸੀਂ ਜਿਹੜਾ ਤੁਸੀਂ মিডিਆ ਨੇ ਹਾਈਲਾਈਟ ਕੀਤਾ ਸੀ ਇੱਕ ਬੱਚਾ ਸੀ ਜਿਹਨੂੰ ਗੁਰਦੇ ਦੀਆਂ ਬਿਮਾਰੀਆਂ ਸੀ ਉਹਨੂੰ ਉਹਨੂੰ ਲੈ ਕੇ ਆਏ ਬੋਟ ਦੇ ਉੱਤੇ ਦਾਖਲ ਕਰਾਇਆ ਉਹਦਾ ਇਲਾਜ ਕਰਾਇਆ ਕਿਉਂਕਿ ਉਹਦਾ ਇਲਾਜ ਪੀਜੀਏ ਤੋਂ ਚੱਲਦਾ ਸੀਗਾ ਅਸੀਂ ਉਹਨਾਂ ਦੇ ਡਾਕਟਰਾਂ ਦੇ ਨਾਲ ਵੀ ਜਿਹੜਾ ਹੈਗਾ ਰਾਪਤਾ ਕਾਇਮ ਕਰਕੇ ਟੈਲੀ ਮੈਡੀਸਿਨ ਦੇ ਥਰੂ ਉਹਦਾ ਪੀਜੀਏ ਤੋਂ ਵੀ ਇਲਾਜ ਚੱਲਦਾ ਇੱਥੇ ਲੋਕਲ ਡਾਕਟਰ ਟਰੀਟ ਕਰ ਰਹੇ ਆ ਲੇਕਿਨ ਉਹਦੀ ਜਿਹੜੀ ਕੰਸਲਟੇਸ਼ਨ ਹੈ ਉਹ ਪੀ ਇਸੇ ਤਰ੍ਹਾਂ ਹੁਣ ਜਿਹੜੀ ਸਾਡੀ ਅਗਲੀ ਹੈਗੀ ਅਸੀਂ ਹੋਰ ਵੀ ਜਿੰਨੀਆਂ ਪ੍ਰੈਕਟਿਕਟ ਲੇਡੀਜ਼ ਸੀ ਸਨੇਕ ਬਾਈਟ ਸੀ ਉਹਨਾਂ ਨੂੰ ਸਾਰਿਆਂ ਨੂੰ ਰੈਸਕਿਊ ਕਰਕੇ ਉਹਦੇ ਵਾਸਤੇ ਇੱਕ ਸਾਡਾ ਹੈਲਪਲਾਈਨ ਨੰਬਰ 104 ਕੋਈ ਵੀ ਮੈਡੀਕਲ ਐਮਰਜੈਂਸੀ ਹੋਵੇ ਹੁਣ ਜਿਹੜਾ ਸਾਡਾ ਅਗਲੀ ਫੇਸ ਸ਼ੁਰੂ ਹੋ ਰਹੀ ਹੈ ਜਿਹਦੇ ਵਿੱਚ ਅਸੀਂ ਜਿਹੜਾ ਹੈਗਾ ਪ੍ਰੋਫੈਂਸ਼ਨ ਆਫ ਐਨੀ ਮੇਜਰ ਵਾਟਰ ਬੋਰਨ ਵੈਕਟਰ ਬੋਰਨ ਡਿਜ਼ੀਜ਼ ਉਹਦੇ ਵਾਸਤੇ ਜਿਹੜਾ ਹੈਗਾ ਅਸੀਂ ਹੁਣ ਇੱਕ ਸੈਕਟਰ ਵਾਈਜ਼ ਪਲੈਨਿੰਗ ਕਰਕੇ ਉਹਦੇ ਵਿੱਚ ਫਿਊਮਿਗੇਸ਼ਨ ਹੋਏਗੀ ਡੇਂਗੀ ਔਰ ਮਲੇਰੀਆ ਚੱਕਣ ਗੁੜੀਆਂ ਦੀ ਰੋਕਥਾਮ ਵਾਸਤੇ ਲਾਰਵਿਸਾਈਡ ਸਪਰੇਅ ਹੋਏਗਾ ਸੇਫ ਡਰਿੰਕਿੰਗ ਵਾਟਰ ਤੇ ਸਟ्रेस ਹੋਏਗਾ ਸਾਡਾ ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਬਾਕੀ ਦੀਆਂ ਜਿਹੜੀਆਂ ਸਾਰੀਆਂ ਮੈਜਰਸ ਹੈਗੀਆਂ ਕਿ ਲੋਕਾਂ ਨੂੰ ਉਹਦੇ ਬਾਰੇ ਜਾਣਕਾਰੀ ਦੇਣਾ ਡੋਰ ਟੂ ਡੋਰ ਸਰਵੇ ਕਰਨਾ ਜੇ ਕੋਈ ਪੇਸ਼ੈਂਟ ਆ ਕਿਸੇ ਕੋਲੇ ਦਵਾਈ ਚਾਹੀਦੀ ਆ ਕਿਸੇ ਨੂੰ ਉਹਦੇ ਤੱਕ ਦਵਾਈ ਪਹੁੰਚਾਣਾ ਔਰ ਸਾਰੇ ਪਿੰਡਾਂ ਦੇ ਵਿੱਚ ਮੈਡੀਕਲ ਕੈਂਪ ਲਾ ਕੇ ਇਹ ਜਿਹੜੀ ਐਂਬੂਲੈਂਸ ਆ ਇਹ ਸੈਕਟਰ ਵਾਈਜ਼ ਹੁਣ ਜਾਣ ਗਿਆ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਣ ਗਿਆ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਲਗਾਤਾਰ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਕੋਈ ਮੈਡੀਕਲ ਸਬਧਾ ਚਾਹੀਦੀ ਆ ਤੇ ਉਹਨਾਂ ਤੱਕ ਉੱਥੇ ਵੀ ਪਹੁੰਚਾਈ ਜਾ ਸਕੇ ਜੇ ਲੋੜ ਆ ਤਾਂ ਉਹਨੂੰ ਐਂਬੂਲੈਂਸ ਤੇ ਰਿਆ ਕੇ ਹਸਪਤਾਲ ਚ ਦਾ ਇਲਾਜ ਕਰਾਇਆ ਜਾ ਸਕੇ ਸੋ ਹੁਣ ਇਹ ਸਾਡੀ ਜਿਹੜੀ ਨੈਕਸਟ ਪੇਜ ਆ ਜਿਹੜੀ ਪ੍ਰੋਫੈਂਸ਼ਨ ਆ ਕੁਮੇਜਰ ਚਾਹੇ ਉਹ ਗੰਦੇ ਪਾਣੀ ਨਾਲ ਹੋਣ ਵਾਲੀਆਂ ਬਿਮ ਜਾ ਉਹ ਮੱਖੀਆਂ ਮੱਛਰਾਂ ਨਾਲ ਹੋਣ ਬਿਮਾਰੀਆਂ ਜਾਂ ਕੋਈ ਹੋਰ ਸਨੇਕ ਬਾਈਟ ਤੇ ਡੌਗ ਬਾਈਟ ਹੈ ਉਹਨਾਂ ਦੀ ਰੋਕਥਾਮ ਤੇ ਉਹਨਾਂ ਦੇ ਇਲਾਜ ਵਾਸਤੇ ਜਿਹੜਾ ਹੈਗਾ ਇਹ ਹੁਣ ਸਾਡੀ ਜਿਹੜੀ ਫੇਜ਼ ਅਸੀਂ ਸ਼ੁਰੂ ਕਰ ਰਹੇ ਹਾਂ ਜੀ ਐਕਸਲ ਉਹ ਕੀ ਹੋਣੀ ਹੈ ਸਵੇਰ ਦੇ ਨਾਲ ਬਿਮਾਰੀ ਹੋਈ ਹੈ ਸਰਧਾਰੀਵਰ ਕਲੀਅਰ ਵੀ ਕੀ ਹੈ ਉਹ ਕਿੰਨਿ ਫੀਵਰ ਦੀ ਸਰ ਪੁਸ਼ਟੀ ਹੋਈ ਹੈ ਹਾਂ ਕੋਈ ਗੱਲ ਨਹੀਂ ਉਹਦੇ ਚ ਜਿਹੜਾ ਹੈਗਾ ਜਿਹੜੀ ਹੁਣ ਤੱਕ ਦੀ ਸਾਡੇ ਕੋਲ ਇਨਫੋਰਮੇਸ਼ਨ ਹੈ ਵੀ ਉਹ ਬਿਮਾਰੀ ਜਿਹੜੀ ਹੈਗੀ ਹਿਊਮਰਸ ਦੇ ਵਿੱਚ ਨਹੀਂ ਹੁੰਦੀ ਹੈ ਬਟ ਉਹਦੇ ਵਾਸਤੇ ਉਹਦੀ ਟੈਸਟਿੰਗ ਸਾਰੀ ਉਹਦੀ ਜਿਹੜੇ ਉਹਨਾਂ ਨੂੰ ਏਰੀਆ ਨੂੰ ਕਲਡ ਆਫ ਕਰਨਾ ਜੋ ਉਹਦੇ ਵਾਸਤੇ ਨੈਸੈਸਰੀ ਪ੍ਰਕਾਸ਼ਨ ਹੈ ਅਸੀਂ ਬਿਲਕੁਲ ਸਾਰੀਆਂ ਪ੍ਰਕਾਸ਼ਨ ਲੈ ਰਹੇ ਆ ਕਿਸੇ ਕਿਸਮ ਦਾ ਪੈਨਿਕ ਕਰਨ ਦੀ ਕੋਈ ਦਿੱਕਤ ਨਹੀਂ ਹੈ ਕਿਸੇ ਬੱਚੇ ਬੰਦੇ ਨੂੰ ਸਾਹ ਦੀ ਤਕਲੀਫ ਹੋਵੇ respiratory distress ਹੋਵੇ 104 ਨੰਬਰ ਤੇ ਕਾਲ ਕਰੋ ਅਸੀਂ ਸਾਰਾ ਪ੍ਰੀਵੈਂਟਿਵ ਵਾਇਰਸ ਵੀ ਲੈ ਰਹੇ ਆਂ ਤੇ ਉਹਦਾ ਜਿਹੜਾ ਲੋਕਾਂ ਤੱਕ ਜਿਹੜੀ ਹੈਗੀ ਆ ਦਵਾਈ ਪਛਾਣਾ ਦਵਾਈ ਬੂਟੀ ਪਛਾਣਾ ਉਹ ਵੀ ਕਰਦੇ ਆ ਦੋਨੋਂ ਜਿਹੜੇ ਜਿਹੜੇ ਦੋਨੇ ਕੰਮ ਆ ਅਸੀਂ ਉਹ ਲਗਾਤਾਰ ਸਾਡੇ ਨਰਤ ਪੰਜਾਬ ਦੇ ਸਰ ਹੋਰ ਵੀ ਸਰ ਕਿਕ ਫਾਰਮੇ ਸਰ ਉੱਥੇ ਵੀ ਟੈਸਟਿੰਗ ਕੋਈ ਸੈਂਪਲਿੰਗ ਹੋ ਰਹੀ ਆ ਹਾਂ ਸਾਰੇ ਹੋ ਰਹੀ ਆ ਜੀ ਇਹਨਾਂ ਦੇ ਵਿੱਚ ਵੀ ਹੋ ਰਹੀ ਆ ਪੋਲਟਰੀ ਦੇ ਵਿੱਚ ਵੀ ਹੋ ਰਹੀ ਆ ਉਹ ਜਿਹੜੇ ਰਿਸਪੈਕਟਿਵ ਡਿਪਾਰਟਮੈਂਟ ਆ ਸਾਡੇ ਕੋਲੇ ਯੂਨੀਵਰਸਿਟੀ ਹੈਗੀ ਆ ਪੀਯੂ ਯੂ ਦੇ ਵਿੱਚ ਉਹ ਸਾਰਾ ਉਹ ਵੀ ਕੰਮ ਕਰ ਰਹੇ ਉਹ ਵੀ ਐਕਟਿਵ ਹੈਗੇ ਆ ਔਰ ਇਥੋਂ ਤੱਕ ਕਿ ਸਾਡਾ ਜਿਹੜਾ ਪੰਜਾਬ ਪলিউਸ਼ਨ ਕੰਟਰੋਲ ਬੋਰਡ ਹੈ ਸਿਹਤ ਵਿਭਾਗ ਦੇ ਤੋਂ ਸਵਾਇ ਪੀਏਯੂ ਔਰ ਪੀਪੀਸੀਬੀ ਉਹ ਵੀ ਜਿਹੜੇ ਹੈਗੇ ਆ ਡਿਫਰੈਂਟ ਕਾਈਂਡ ਦੀ ਪਾਣੀ ਦੀ ਟੈਸਟਿੰਗ ਆ ਜੋ ਹੋਰ ਸਾਰੀ ਟੈਸਟਿੰਗ ਆ ਇਹ ਤਿੰਨ ਚਾਰ ਲੈਵਲ ਤੇ ਸਾਰੇ ਜਿੰਨੇ ਡਿਪਾਰਟਮੈਂਟਸ ਸੇ ਉਹ ਕਰ ਰਹੇ ਸੀ ਲੋਕਾਂ ਚ ਪੈਨਿਕ ਤਾਂ ਹਜੇ ਵੀ ਹੈਗਾ ਜੀ ਕਿ ਆਫਟਰ ਪਾਣੀ ਨਿਕਲਣ ਤੋਂ ਬਾਅਦ ਤੁੰ ਜਦਾ ਉਹਨਾਂ ਨੂੰ ਮਾਰੀਆਂ ਸਰ ਨਹੀਂ ਆਪਾਂ মিডিਆ ਵੱਲੋਂ ਉਹਨਾਂ ਨੂੰ ਆਪਾਂ ਰੀਸ਼ੋਰ ਕਰੀਏ ਕਿ ਤੁਸੀਂ 104 ਨੰਬਰ ਤੇ ਕਾਲ ਕਰਨਾ ਆਪਣੀ ਜੇ ਤੁਸੀਂ ਆਸ਼ਾ ਵਰਕਰ ਨੂੰ ਵੀ ਕੋਈ ਕਨਵੇ ਕਰੋਗੇ ਆਸ਼ਾ ਵਰਕਰ ਜਿਹੜੀ ਹੈਗੀ ਆਪਣੇ ਹੈਲਥ ਐਂਡ ਵੈਲਨੈਸ ਸੈਂਟਰ ਦੇ ਸਟਾਫ ਨੂੰ ਤੇ ਉਸ ਸਿਵਲ ਸਰਜਨ ਨਾਲ ਕਮਿਊਨੀਕੇਟ ਕਰਕੇ ਜਿੱਥੇ ਲੋੜ ਹੋਏਗੀ ਅਸੀਂ ਮੈਡੀਕਲ ਕੈਂਪ ਲਾਵਾਂਗੇ ਜਿੱਥੇ ਲੋੜ ਹੋਏਗੀ ਸਾਡੀ ਐਂਬੂਲੈਂਸ ਪਹੁੰਚੇਗੀ ਫਿਊਮਿਗੇਸ਼ਨ ਕਰਾਂਗੇ ਔਰ ਜਿਹੜਾ ਤੁਹਾਡਾ ਬਾਕੀ ਸਾਰਾ ਹੈਗਾ ਆਪਣਾ ਐਂਟੀ ਲਾਰਵਾ ਸਪਰੇ ਕਰਾਂਗੇ ਸਫਾਈ ਵਾਸਤੇ ਜਿਹੜਾ ਡਿਪਾਰਟਮੈਂਟ ਆਫ ਰੂਰਲ ਡਿਵੈਲਪਮੈਂਟ ਐਂਡ ਜਿਹੜੇ ਮਿਸਪਲ ਕਾਰਪੋਰੇਸ਼ਨਸ ਦਾ ਕਮੇਟੀਆਂ ਹੈਗੀਆਂ ਉਸ ਸਪੈਸ਼ਲ ਮੁਹਿੰਮ ਚਲਾਰੀਆਂ ਸਫਾਈ ਵਾਸਤੇ ਸੋ 올 ਪੋਸੀਬਲ ਪ੍ਰੋਕਾਸ਼ਨਸ ਗਿਆਂ ਜੀ ਕੋਈ ਮੇਜਰ ਨਹੀਂ ਕੋਈ ਦਿੱਕਤ ਨਹੀਂ ਆਏਗੀ ਲੋਕਾਂ ਨੂੰ ਕਬਰਾਂ ਦੀ ਲੋੜ ਨਹੀਂ ਤੇ ਇਸ ਤੋਂ ਸવાય ਅਸੀਂ ਹੋਰ ਵੀ ਜੜਾ ਹੈਗਾ ਤੁਹਾਡੇ ਅਸੀਂ ਜੜੇ ਹੈਗੇ ਨਾ ਤੁਹਾਡੇ ਮੇਰੇ ਖਿਆਲ 21 ਡਾਕਟਰ ਜੁਆਇਨ ਕਰ ਗਏ ਬਹੁਤ سارے ਡਾਕਟਰ ਪੋਸਟ ਕੀਤੇ ਆ ਫਲਡ ਅਫੈਕਟਿਡ ਈਰੇ ਸਿੱਦੇ ਭੇਜਤੇ ਆ ਜਿਹੜੇ ਨਵੇਂ 1000 ਜੁਆਇਨ ਕਰਨੇ ਸੀ ਉਹਨਾਂ ਚੋਂ 750 ਨੇ ਅਜੇ ਜਿਹੜਾ ਹੈ ਉਹਨਾਂ ਦਾ ਕਲੀਅਰ ਹੋ ਗਿਆ ਹੈਗਾ ਉਹਨਾਂ ਚੋਂ ਅਸੀਂ ਕਿਤੇ 20 ਕਿਤੇ 21 ਕਿਤੇ 30 ਕਿਤੇ 40 ਵੀ ਜੁਆਇਨ ਕਰ ਗਏ ਆ ਤੁਰਨਾ ਮੇ ਡਾਕਟਰਸ ਵੀ ਆ ਗਿਆ ਦੂਜਾ ਸਟਾਫ ਵੀ ਆ ਗਿਆ ਇਸ ਤੋਂ ਸਵਾਏ ਜਿਹੜੇ ਨਰਸਿੰਗ ਸਟੂਡੈਂਟਸ ਲਗਾਤਾਰ ਕੰਮ ਕਰ ਰਹੇ ਆ ਆਸ਼ਾ ਵਰਕਰਸ ਕਰਦੀਆਂ ਸਾਡੇ ਹੈਲਥ ਐਂਡ ਵੈਲਨੈਸ ਸੈਂਟਰ ਦੇ ਸਟਾਫ ਅਸੀਂ ਤਾਂ ਹੁਣ ਸੰਡੇ ਨੂੰ ਵੀ ਸਾਰੀਆਂ ਸਰਵਿਸਿਜ਼ ਆਪਣੀਆਂ ਚਲਾ ਰਹੇ ਆ ਸੋ ਅਸੀਂ ਤੁਸੀਂ ਕਹਿ ਲਓ ਵੀ ਜਿਹੜਾ ਸਿਹਤ ਵਿਭਾਗ ਹੈਗਾ ਉਹ ਪੂਰੀ ਤਨਦੇਹੀ ਨਾਲ ਜਿਹੜਾ ਹੈਗਾ ਸੇਵਾ 'ਚ ਲੱਗਿਆ ਹੋਇਆ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਨਦੀ ਸਰ ਜਿਹੜਾ ਅਵਜੋਤ ਬੱਚਾ ਨੂੰ ਸਾਰਾ ਚੈੱਕ ਵੀ ਦਿੱਤਾ 8 ਸਾਲ ਦਾ ਜਿਹੜਾ ਬੱਚਾ ਹਾਂਜੀ ਉਹਨੂੰ ਉਹਦੇ ਉਹਦੇ ਵਾਸਤੇ ਇਹ ਸੀਗਾ ਕਿ ਉਹਦਾ ਸਾਰਾ ਇਲਾਜ ਸਰਕਾਰ ਮੁਫਤ ਕਰਾਏਗੀ ਜਿੰਨਾ ਮਰਜ਼ੀ ਖਰਚਾ ਹੋ ਇਸ ਤੋਂ ਵਾਏ ਉਹਨਾਂ ਦੇ ਪਰਿਵਾਰ ਕਿਉਂਕਿ ਕਰਾਜ ਮਿਸਤਰੀ ਦਾ ਪਰਿਵਾਰ ਹੈ ਰੋਜ਼ੀ ਰੋਟੀ ਵਾਸਤੇ ਉਹਨਾਂ ਦਾ ਉਹਨਾਂ ਨੂੰ ਇੱਕ ਦਾਨੀ ਸੱਜਣਾ ਵੱਲੋਂ ਮੈਨੂੰ ਕੁਝ ਚੱਕ ਦਿੱਤੇ ਗਏ ਸੀਗੇ ਉਹ ਮੈਂ ਜਿਹੜੇ ਹੈਗੇ ਆ ਜਿਹੜੇ ਇਸ ਤਰ੍ਹਾਂ ਦੇ ਲੋੜਵੰਦ ਬੰਦੇ ਆ ਉਹਨਾਂ ਨੂੰ 50000 ਰੁਪਏ ਦਾ ਚੱਕ ਦਿੱਤਾ ਮੈਂ মিডিਆ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਨੂੰ ਹਾਈਲਾਈਟ ਕੀਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹਦੀ ਕੌਗਨੀਸੈਂਸ ਲਈ ਔਰ ਮੈਨੂੰ ਉਹਨਾਂ ਨੇ ਕਿਆ ਕਿ ਡਾਕਟਰ ਸਾਹਿਬ ਇਹਨਾਂ ਬੱਚੇ ਦਾ ਇਲਾਜ ਕਰਾਓ ਅਸੀਂ ਉਹ ਕਰਾ ਰਹੇ ਆਂ ਬੱਚੇ ਦਾ ਇਲਾਜ ਵੀ ਕਰਾਵਾਂਗੇ ਹੋਰ ਵੀ ਜਨੇ ਜਿਹੜਾ ਫਲੱਡ ਜਿਹੜਾ ਵੀ ਕੋਈ ਫਲੱਡ ਇਫੈਕਟਡ ਹੈ ਉਹਨਾਂ ਦਾ ਇਲਾਜ ਵੀ ਕਰਾਵਾਂਗੇ ਉਹਨਾਂ ਦਾ ਘਰ ਦਾ ਸਭੋ ਸਮਾਨ ਵੀ ਦੇਵਾਂਗੇ ਘਰ ਦਾ ਡੈਮੇਜ ਵੀ ਦੇਵਾਂਗੇ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਰੋਜ਼ੀ ਰੋਟੀ ਦਾ ਵੀ ਉਹਨਾਂ ਦੇ ਵਾਸਤੇ ਕੋਈ ਨਾ ਕੋਈ ਬੰਦੋਬਸਤ ਕਰਾਂਗੇ ਬੱਚੇ ਦੀ ਕੰਡੀਸ਼ਨ ਕਿਸ ਤਰ੍ਹਾਂ ਸਰ ਜੀ ਬੱਚੇ ਦੀ ਕੰਡੀਸ਼ਨ ਜਿਹੜੀ ਹੈਗੀ ਆ ਉਹ ਹੁਣ ਠੀਕ ਹੈਗੀ ਆ ਜੀ ਕੰਟਰੋਲ ਚ ਹੈਗੀ ਆ ਉਹਦੇ ਚ ਜਿਹੜੀ ਬਿਮਾਰੀ ਹੈਗੀ ਆ ਕਿਉਰੇਬਲ ਹੈਗੀ ਆ ਠੀਕ ਹੋਣ ਵਾਲੀ ਆ ਉਹ ਇਲਾਜ ਹੋ ਸਕਦਾ ਉਹਦਾ ਪਰ ਜੇ ਇਲਾਜ ਨਾ ਹੋਵੇ ਤਾਂ ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਕਿ ਜਾਨਲੇਵਾ ਵੀ ਹੋ ਸਕਦੀ ਸੀ ਤੇ ਮੀਡੀਆ ਦਾ ਧੰਨਵਾਦ ਆ ਜੀ ਸਾਰਿਆਂ ਦਾ ਧੰਨਵਾਦ ਆ ਕਿ ਅਸੀਂ ਉਹਦੇ ਤੱਕ ਪਹੁੰਚ ਸਕੇ ਉਹਦਾ ਇਲਾਜ ਸ਼ੁਰੂ ਹੋ ਗਿਆ ਔਰ ਬੈਸਟ ਪੋਸੀਬਲ ਟਰੀਟਮੈਂਟ ਦੇਾਂਗੇ ਜੀ ਬਾਕੀ ਸਰਬ ਰੋਗ ਕਾ ਔਖਾ ਜਿਹਾ ਨਾਮ ਜੀ ਥੈਂਕ ਯੂ ਸਰ